ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ ਔਰ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਜੀ ਸਾਡੇ ਨਾਲ ਮੌਜੂਦ ਨੇ। Canada ਤੋਂ ਬਹੁਤ ਵੱਡਾ Update ਹੈ। Canada ਨੇ G C Key portal ਨੂੰ Update ਕਰ ਦਿੱਤਾ ਹੈ, ਜਿਹੜੀ ਹਜੇ ਤੱਕ ਨਹੀਂ ਹੋਈ ਸੀ। ਹੁਣ ਇਹਦੇ ਨਾਲ ਕੀ ਬਦਲਾਅ ਆਉਣਗੇ, ਕੀ ਫਰਕ ਪੈਣਗੇ, ਕੀ ਨਫਾ, ਕੀ ਨੁਕਸਾਨ, ਪੂਰੀ ਕਲੈਰਿਟੀ ਤੀਰਥ ਜੀ ਸਾਡੇ ਨਾਲ ਸਾਂਝੀ ਕਰਨਗੇ। ਸੋ ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਔਰ ਪੂਰੀ ਕਲੈਰਿਟੀ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਜਿੰਨੀਆਂ ਮਰਜ਼ੀ ਵਧੀਆ ਗੱਲਾਂ ਕਰ ਲਈਏ, ਜਿੰਨੀਆਂ ਮਰਜ਼ੀ ਪੋਜ਼ਿਟਿਵਿਟੀ ਦੀਆਂ ਗੱਲਾਂ ਕਰ ਲਈਏ, ਐਂਡ ਆਫ ਦਾ ਡੇ ਹਰ ਕਲਾਇੰਟ ਨੂੰ ਵੀਜ਼ਾ ਚਾਹੀਦਾ, ਤਾਂ ਹੀ ਅਸਲੀ ਪੋਜ਼ਿਟਿਵਿਟੀ ਆਉਂਦੀ ਹੈ। ਪਰ ਜਦ ਤੱਕ ਆਪਾਂ ਇਹ ਚੀਜ਼ਾਂ ਸਮਝਦੇ ਨਹੀਂ ਨਾ ਕਿ ਵੀਜ਼ਾ ਕਿਸੇ ਦਾ ਹੱਕ ਨਹੀਂ ਹੈਗਾ ਤੇ ਵੀਜ਼ਾ ਨਾ ਹੀ ਕਿਸੇ ਦੀ ਜੇਬ 'ਚ ਜਿਹਨੇ ਕਿ ਕੱਢ ਕੇ ਦੇ ਦੇਣਾ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਸਾਡੇ ਨਾਲ ਜੁੜੇ ਰਹੋ, ਆਪਣੇ ਆਪ ਨੂੰ Update ਰੱਖੋ, ਜਿਹੜੇ ਵੀ Rules ਐਂਡ ਰੈਗੂਲੇਸ਼ਨਸ ਆਉਂਦੇ ਆ ਉਹਨੂੰ ਫੋਲੋ ਕਰਦੇ ਰਹੋ ਤੇ ਤੁਹਾਡੇ ਸੁਪਨੇ ਤੇ ਪੋਜ਼ਿਟਿਵਿਟੀ ਆਪਣੇ ਆਪ ਹੀ ਜਿਹੜੀ ਆ ਜਾਣੀ ਹੈਗੀ ਆ, ਚਾਹੇ ਉਹ ਵੀਜ਼ਾ ਦੀ ਹੋਵੇ ਤੇ ਚਾਹੇ ਉੱਥੇ ਪਹੁੰਚ ਕੇ ਸੈਟਲਮੈਂਟ ਦੀ ਹੋਵੇ। ਤੇ ਪਿਨੈਕਲ ਐਜੂਕੇਸ਼ਨ ਤੋਂ ਤੁਹਾਨੂੰ ਹਰ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਮਿਲਦਾ। ਤੇ ਹੁਣ ਮੈਂ ਇੱਕ ਮੁੱਦੇ ਦੀ ਗੱਲ ਕਰਨਾ, ਜੋ ਜਿਹੜਾ ਅੱਜ ਦਾ ਜਿਹੜਾ ਸਵਾਲ ਜਿਹੜਾ ਹੈਗਾ ਕਿ G C Key ਜਿਹੜਾ Update ਹੋਇਆ। ਸੋ ਇਹ ਬਹੁਤ ਇੰਪੋਰਟੈਂਟ Update ਆ, ਸ਼ਾਇਦ ਹਜੇ ਮੈਨੂੰ ਲੱਗਦਾ ਵੀਡੀਓਜ਼ ਵੀ ਨਹੀਂ ਪਈ, ਬਟ ਇਹ ਹਾਂ ਇਹ Update ਹੋ ਗਿਆ। ਕਦੋਂ Update ਹੋਇਆ? ਇਹ ਵੈਂਸਡੇ ਨੂੰ Update ਹੋਇਆ, ਬੁੱਧਵਾਰ ਨੂੰ ਜਿਹੜਾ Update ਹੋਇਆ ਹੁਣੀ ਹਜੇ ਕਿ G C Key ਦੇ ਪੋਰਟਲ Update ਹੋ ਚੁੱਕਾ। ਮਿਲੀ File ਲਾਉਣ ਦਾ ਤਰੀਕਾ ਹੋ ਸਕਦਾ। ਸਾਰਿਆਂ ਨੇ ਕਹਿਣਾ ਜੀ ਸਾਨੂੰ ਕੀ, File ਤਾਂ ਸਾਡੇ ਸਲਾਹਕਾਰ ਨੇ ਲਾਉਣੀ ਹੈਗੀ ਆ, ਸਾਨੂੰ ਕੀ ਲੱਗੀ ਉਹ ਦੇਖੇ। ਪਰ ਮੈਂ ਹਰ ਬੱਚੇ ਨੂੰ ਕਹਿੰਦਾ ਹੁੰਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀਆਂ ਚੀਜ਼ਾਂ ਚੱਲ ਰਹੀਆਂ, ਕਿਹੜੀ ਕਿਹੜੀਆਂ ਚੀਜ਼ਾਂ ਜ਼ਰੂਰੀ ਆ। ਸੋ ਅੱਜ ਵੀ ਟੀਮ ਨੂੰ ਮੈਂ ਕਹੂੰਗਾ ਸਕਰੀਨ ਜਿਹੜੀ ਕਿ ਆ ਸਾਂਝੀ ਮੈਂ ਤੁਹਾਡੇ ਨਾਲ ਕਰ ਰਿਹਾ, ਜ਼ਰੂਰ ਤੁਸੀਂ ਜਿਹੜੀ ਕਿ ਸਕਰੀਨ ਜਿਹੜੀ ਦੇਖੋ, ਲਾਸਟ ਦੇ ਵਿੱਚ ਹੀ ਦਿਖਾਉਂਦਾ ਹੈਗਾ, ਕਿਉਂਕਿ ਜਦੋਂ ਨਾ ਤੁਸੀਂ Study Permit ਦੀ ਆਪਣੀ File ਤੁਸੀਂ ਅਪਲਾਈ ਕਰਦੇ ਹੁੰਦੇ ਸੀ ਤੇ ਜਦੋਂ ਤੁਸੀਂ ਤੁਹਾਨੂੰ ਪਹਿਲਾਂ ਨਾ ਅਸੈਸਮੈਂਟ ਕਰਨੀ ਪੈਂਦੀ ਹੈ, ਫਿਰ ਦੱਸਦਾ ਕਿ I yes, you are eligible for study permit. ਤੇ ਉਸ ਤੋਂ ਬਾਅਦ ਫਿਰ ਬਾਅਦ ਪਹਿਲਾਂ ਆਪਸ਼ਨ ਹੁੰਦੀ ਹੁੰਦੀ ਸੀ, ਚਾਹੇ ਇਹ ਪਿਛਲੇ ਸਾਲ ਦੀਆਂ ਗੱਲਾਂ ਹੋ ਗਈਆਂ ਕਿ ਨੌ S D S ਬੰਦ ਹੋ ਗਿਆ ਜੀ, ਫਾਈਲਾਂ ਹੁਣ ਇਦਾਂ ਲੱਗਣਗੀਆਂ, ਪਰ ਸੱਚਾਈ ਪਤਾ ਕੀ ਹੈਗਾ, ਐਮਬੈਸੀ ਨੇ ਆਪਣਾ ਪੋਰਟਲ ਨਹੀਂ ਚੇਂਜ ਕੀਤਾ ਸੀ। ਜੁਲਾਈ ਮਹੀਨਾ ਸਾਰਾ ਇੱਦਾਂ ਹੀ ਨਿਕਲ ਗਿਆ ਹਜੇ ਤੱਕ। ਮੈਂ ਤਾਂ ਕਹੂੰਗਾ ਉਹ ਪਿਛਲੇ ਨਵੰਬਰ ਤੋਂ ਚੱਲਦੇ ਚੱਲਦੇ ਜੁਲਾਈ ਮਹੀਨਾ ਲੰਘ ਗਿਆ ਤੇ ਪੋਰਟਲ ਹੁਣ Update ਹੋਇਆ। ਹੁਣ ਨਹੀਂ ਉਹ ਪੁੱਛਦਾ ਪਿਆ ਜਿਹੜਾ ਕਿ ਐਮਬੈਸੀ ਦਾ ਪੋਰਟਲ ਕਿ S D S 'ਚ File ਲਾਉਣ ਲੱਗੇ, Non S D S File ਲਾਉਂਗੇ, G I C ਲਾਉਣ ਲੱਗੇ, ਆਈਐਲਟਸ ਤੁਸੀਂ ਤੁਹਾਡੇ ਕੋਲ ਹੈਗੀ ਨਹੀਂ ਹੈਗੀ। ਹੁਣ ਕਿਸੇ ਤਰ੍ਹਾਂ ਦਾ ਸਵਾਲ ਨਹੀਂ ਪੁੱਛਿਆ ਜਾਂਦਾ। ਕੀ ਪੁੱਛਿਆ ਜਾਂਦਾ? ਬੇਸਿਕ ਸਵਾਲ ਜੋ ਕਿ Non S D S ਦੀ ਕੈਟਾਗਰੀ ਦੇ ਵਿੱਚ ਜਿਹੜੀ ਇੱਕ ਚੀਜ਼ਾਂ ਪੁੱਛੀਆਂ ਜਾਂਦੀਆਂ ਸੀਗੀਆਂ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਕੇ File ਲਾਓ। ਮੈਂ ਤਾਂ ਹੀ ਕਹਿੰਦਾ ਜੇ ਤੁਸੀਂ ਆਪਣੇ ਆਪ ਨੂੰ Update ਰੱਖੋਗੇ ਨਾ ਤਾਂ ਹੀ ਤੁਹਾਡੇ ਵੀਜ਼ੇ ਆਣਗੇ। ਸੋ ਆਹ ਜਿਹੜੀ ਸਕਰੀਨ ਸ਼ੇਅਰ ਕਰਨ ਦਾ ਮਕਸਦ ਪਤਾ ਕੀ ਆ? ਹੁਣ ਤੁਸੀਂ ਡਾਕੂਮੈਂਟ ਕਿਹੜੇ ਲਾਉਣੇ ਆ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਮੇਨ ਡਾਕੂਮੈਂਟ ਕਿਹੜੇ ਆ? ਤੁਹਾਡੀ ਐਲਓਏ ਜਿਹੜੀ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਆ, ਪੀਏਐਲ Letter ਜਿਹੜੀ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਆ, ਮੋਸਟ ਇੰਪੋਰਟੈਂਟ ਅੱਜ ਦੀ ਡੇਟ ਦੇ ਵਿੱਚ ਜਿਹੜਾ ਵੀਜ਼ੇ ਲਈ ਰੋਲ ਪਲੇ ਕਰਦਾ ਫਾਈਨੈਂਸ਼ੀਅਲਸ। ਸੋ ਇਹ ਉਹ ਚੀਜ਼ ਆ ਕਿ Canada ਬਿਲਕੁਲ ਹੁਣ ਜਿੱਦਾਂ ਅੱਗੇ ਨਾ ਬੜਾ ਮਜ਼ਾਕ ਬਣ ਗਿਆ ਸੀ, ਉਸ ਮਜ਼ਾਕ ਮਜ਼ਾਕ 'ਚ Canada ਦੀ ਵੀ ਰੈਪੂਟੇਸ਼ਨ ਡਾਊਨ ਹੋਈ ਆ ਤੇ ਕਿਤੇ ਨਾ ਕਿਤੇ ਜਿਹੜੀ ਚੀਜ਼ ਆਸਾਨੀ ਨਾਲ ਮਿਲ ਜੇ, ਉਹਦੀ ਕਦਰ ਵੀ ਨਹੀਂ ਹੁੰਦੀ ਸੀ। ਹਾਂ, ਔਖਾ ਨਹੀਂ ਹੋਇਆ, ਡਰਾ ਨਹੀਂ ਰਿਹਾ, ਬਟ ਮੈਂ ਫਿਰ ਵੀ ਕਹੂੰਗਾ ਕਿ ਐਮਬੈਸੀ ਨੇ ਵੀ ਹੁਣ ਆਪਣੀਆਂ ਗਾਈਡਲਾਈਨਸ ਤੇ ਜਿਹੜੇ ਕਿ ਚੱਲਣ ਦੀ ਬੱਚਿਆਂ ਨੂੰ ਪੂਰੀ ਤਰ੍ਹਾਂ ਕਹਿ ਦਿੱਤਾ। ਫਾਈਨੈਂਸ਼ੀਅਲਸ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੇ। ਜੇ ਤੁਸੀਂ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਪਾ ਰਹੇ ਤਾਂ ਕਿਤੇ ਨਾ ਕਿਤੇ Canada ਵੀਜ਼ਾ ਲੈਣਾ ਬਹੁਤ ਬਹੁਤ ਜ਼ਿਆਦਾ ਔਖਾ ਹੋਊਗਾ। ਸੋ ਬਚੋ ਜਿੰਨਾ ਬਚ ਹੋ ਸਕਦਾ, ਮੈਂ ਤਾਂ ਕਹੂੰ ਗਲਤ ਕੰਮਾਂ ਤੋਂ, ਫੇਕ ਡਾਕੂਮੈਂਟਸ ਤੋਂ, ਕਿਉਂਕਿ ਜਦੋਂ ਥੋੜੀ ਸਖਤੀ ਵਧੀ ਨਾ, ਫੇਕ ਡਾਕੂਮੈਂਟ ਲੱਗਣੇ ਸ਼ੁਰੂ ਹੋਏ, ਤਾਂ ਬਿਲਕੁਲ ਨਹੀਂ ਲਾਉਣਾ। ਪ੍ਰੂਫ ਆਫ ਫਾਈਨੈਂਸ਼ੀਅਲਸ ਜਿਹੜੀ ਹੈ, ਤੁਹਾਨੂੰ ਕਿਹਾ ਕਿ ਫਾਈਨੈਂਸ਼ੀਅਲਸ ਜਿਹੜੀ ਸਪੋਰਟ ਕਰਨੀ ਹੈ, ਚਾਹੇ ਤੁਸੀਂ ਫੀਸ ਦਿੱਤੀ, ਜੀਆਈਸੀ ਦਿੱਤੀ, ਇੱਥੇ ਤੁਹਾਡੇ ਅਟੈਚ ਹੋਣੇ ਆ। ਤੇ ਸਾਫ਼ ਤੌਰ ਤੇ ਜਿਹੜੇ ਕਿ ਲਿਖਿਆ ਹੋਇਆ ਕਿ ਚਾਰ ਮਹੀਨੇ ਦੀ ਪੁਰਾਣੀ ਜੇ ਤੁਸੀਂ ਆਪਣੀ ਸੇਵਿੰਗ ਦਿਖਾਉਂਦੇ ਆ, ਚਾਰ ਮਹੀਨੇ ਪੁਰਾਣੀ ਸਟੇਟਮੈਂਟ ਆ, ਲੋਨ ਦਿਖਾਉਂਦੇ ਆ, ਉਹ ਇੱਥੇ ਜਿਹੜੀ ਕਿ ਚੀਜ਼ਾਂ ਅਟੈਚ ਜਿਹੜੀਆਂ ਹੋਣੀਆਂ। ਸੋ ਉਹਨਾਂ ਨੇ ਜਿਹੜਾ ਸਿਸਟਮ ਨੂੰ ਹੁਣ ਪੂਰਾ ਕਲੀਅਰ ਕਰ ਦਿੱਤਾ ਤੇ ਮੈਂ ਨਾ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਇਹਨੂੰ ਪੋਜ਼ਿਟਿਵ ਦੇਖ ਰਿਹਾ। ਕਿਤੇ ਨਾ ਕਿਤੇ ਨਾ ਪਿੱਛੇ ਬੜੀ ਕਨਫਿਊਜ਼ਨ ਸੀਗੀ S D S ਦੀ, Non S D S ਦੀ, ਕਿ ਇਹ ਚੀਜ਼ਾਂ ਹੋ ਰਹੀਆਂ, ਵੀਜ਼ਾ ਦੀ ਜਿਹੜੇ ਰੇਸ਼ੋ ਬਹੁਤ ਡਾਊਨ ਚਲੇ ਗਈ ਸੀਗੀ। ਬਟ ਹੁਣ ਮੈਂ ਉਮੀਦ ਕਰ ਰਿਹਾ ਨਵੇਂ ਪੋਰਟਲ Update ਤੋਂ ਬਾਅਦ, ਸਪੈਸ਼ਲੀ ਜਿਹੜਾ ਇਹਨੇ ਰਿਫਿਊਜ਼ਲ ਦਾ ਪਿਛ ਆੜੀ ਤੋਂ ਪਿਛਲੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਕੱਲ ਦੇਖੀ ਹੋਣੀ, ਰਿਫਿਊਜ਼ਲ ਦੇ Update ਤੋਂ ਬਾਅਦ ਕਿ ਅਸੀਂ ਰਿਫਿਊਜ਼ਲ ਤੇ ਕਲੈਰਿਟੀ ਦਵਾਂਗੇ, ਤੇ ਆਉਣੀ ਵੀ ਸ਼ੁਰੂ ਹੋ ਗਈ ਹੈ। ਮੇਰੇ ਕੋਲ ਬੱਚੇ ਆਏ ਤੇ ਜਿਹਨਾਂ ਕੋਲ ਕਲੈਰਿਟੀ ਆ ਗਈ ਆ ਤੇ ਦੱਸ ਰਹੇ ਕਿ ਅਸੀਂ ਤੁਹਾਨੂੰ ਵੀਜ਼ਾ ਕਿਉਂ ਨਹੀਂ ਦੇ ਰਹੇ। ਤੇ ਇਹਨਾਂ ਚੀਜ਼ਾਂ ਤੋਂ ਬਾਅਦ ਟੂ the point ਜੇ ਆਪਾਂ ਆਪਣੀ File ਤੇ ਪ੍ਰੋਪਰ ਐਫਰਟ ਲਾ ਕੇ ਕੰਮ ਕਰਦੇ ਹਾਂ ਤੇ ਬਿਲਕੁਲ ਨਜ਼ਾਰੇ ਹੀ ਬੰਨਾਂਗੇ। So I am very positive about the future in Canada, ਤੇ ਜੋ ਕਿ ਹਮੇਸ਼ਾ ਸੀਗੇ ਤੇ ਹੁਣੇ ਹੀ ਹੋਣਾ ਵਾ। ਨੋ ਡਾਊਟ ਅੱਜ ਔਖ ਹੈਗੀ ਆ, ਅੱਜ ਮੁਸ਼ਕਿਲ ਹੈਗੀ ਆ, ਪਰ ਲਾਈਨ 'ਚ ਤਾਂ ਲੱਗਣਾ ਹੀ ਪੈਣਾ ਵਾ। ਜੇ ਆਪਾਂ ਇਹ ਸੋਚਦੇ ਰਵਾਂਗੇ ਕੋਈ ਨਹੀਂ, ਕੱਲ ਲਾਈਨ 'ਚ ਲੱਗਾਂਗੇ, ਪਰਸੋਂ ਲਾਈਨ 'ਚ ਲੱਗਾਂਗੇ, ਸਹੀ ਹੋ ਜਾਊਗੇ, ਤੇ ਉਦੋਂ ਤਾਂ ਫਿਰ ਇਹ ਚੀਜ਼ਾਂ ਨਾ ਸਰਕਲ ਹੁੰਦਾ ਲਾਈਫ ਦਾ, ਕਿਉਂਕਿ ਨਾ ਚੰਗੀ ਮੰਦੀ, ਵਧੀਆ, ਖੁਸ਼ੀ ਗਮੀ, ਇਹ ਚੀਜ਼ਾਂ ਚੱਲੀ ਜਾਣੀਆਂ। ਸੋ ਆਪਣਾ ਆਪਣਾ ਕਰਮ ਕਰਦੇ ਰਹੀਏ, ਆਪਾਂ ਆਪਣੀ ਮਿਹਨਤ ਵੱਲ ਕਦੀ ਨਾ ਕਮੀ ਛੱਡੀਏ। ਮੈਂ ਸਾਰੇ ਬੱਚਿਆਂ ਨੂੰ ਸਪੈਸ਼ਲ ਕਹੂੰਗਾ, ਆਪਣੀ ਜ਼ਿੰਦਗੀ 'ਚ ਸੈਟਲ ਹੋਣਾ ਵਾ, ਸੋ ਆਪਾਂ ਆਪਣਾ ਕਰਮ ਕਰਦੇ ਚੱਲੀਏ, ਬਾਕੀ ਜਿੱਦਾਂ ਦਾ ਸਰਕਲ ਆਊਗਾ, ਜਿੱਦਾਂ ਦਾ ਸਮਾਂ ਆਊਗਾ, ਤੇ ਉਹ ਮੈਂ ਤਾਂ ਕਹੂੰਗਾ ਸਿਰ ਮੱਥੇ ਤੇ, ਵਾਹਿਗੁਰੂ ਵਧੀਆ ਕਰਕੇ ਲਿਆਊਗਾ, ਕਿਉਂਕਿ ਆਪਾਂ ਸਭ ਕੁਝ ਲਿਖਾ ਕੇ ਆਏ ਆ। ਤੇ ਬਾਕੀ ਢੇਰੀ ਨਹੀਂ ਢਾਉਣੀ ਕਿਸੇ ਨੇ, ਤੇ ਨਾ ਹੀ ਕੋਈ ਕਾਨੂੰਨ ਤੋੜਨਾ, ਨਾ ਹੀ ਕੋਈ ਜਾਲੀ ਡਾਕੂਮੈਂਟ ਲਾਉਣਾ, ਨਾ ਹੀ ਕੋਈ ਸ਼ਾਰਟਕਟ ਮਾਰਨਾ, ਨਾ ਹੀ ਕੋਈ ਜੁਗਾੜ ਲਾ ਕੇ ਆਪਣੀਆਂ ਪੈਲੀਆਂ ਵੇਚਣੀਆਂ। ਸਹੀ ਤਰੀਕੇ ਨਾਲ ਜਾਓ ਤੇ ਆਪਣੇ ਪੈਸੇ ਤੇ ਆਪਣੀ ਜ਼ਿੰਦਗੀ ਜਿਹੜੀ ਕੀ ਹੈ ਜ਼ਰੂਰ ਬਣਾਓ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ ਔਰ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਹੈ, ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ ਤੇ ਇੱਕ ਵਾਰੀ ਟੈਲੀਫੋਨ ਕਰੋ ਜਾਂ ਨਿੱਜੀ ਤੌਰ ਤੇ ਦਫ਼ਤਰ ਜਾ ਕੇ ਮਿਲੋ, ਪੂਰੀ ਕਨਫਿਊਜ਼ਨ ਦੂਰ ਕਰੋ, ਫਿਰ ਤੁਸੀਂ ਤੈਅ ਕਰੋ ਕਿ ਤੁਸੀਂ ਰੀਅਪਲਾਈ ਕਰਨਾ ਹੈ, ਤੁਸੀਂ ਸੈਪਟੰਬਰ ਇਨਟੇਕ ਅਪਲਾਈ ਕਰਨਾ ਹੈ, ਤੁਸੀਂ ਜਨਵਰੀ ਇਨਟੇਕ ਅਪਲਾਈ ਕਰਨਾ ਹੈ। ਸੋ ਬਿਨਾਂ ਤਸੱਲੀ ਕੀਤੇ ਆਪਣੀ ਜ਼ਿੰਦਗੀ ਦੇ ਫੈਸਲੇ ਨਾ ਕਰੋ। ਬਹੁਤ ਬਹੁਤ ਧੰਨਵਾਦ।